ਨਵੇਂ ਸਾਲ ਤੋਂ ਪਹਿਲਾਂ ਆਦਮਪੁਰ ਦੇ ਡਰੋਲੀ ਖੁਰਦ ਦੇ ਪਿੰਡ ਵਿੱਚ ਇੱਕ ਘਟਨਾ ਇਹੋ ਜਿਹੀ ਸਾਹਮਣੇ ਆਂਦੀ ਹੈ। ਇੱਕੋ ਪਰਿਵਾਰ ਦੇ 5 ਜੀਆਂ ਵੱਲੋਂ ਫਾਹਾ ਲੈ ਕੇ ਜਿਹੜਾ ਕਿ ਉਹ ਸੁਸਾਈਡ ਕਰ ਲਿੱਤਾ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਪੂਰੇ Jalandhar ਦੇ ਵਿੱਚ ਜਿਹੜਾ ਹੈ ਕਿ ਉਹ ਸਹਿਮ ਦਾ ਮਾਹੌਲ ਬਣ ਜਾਂਦਾ ਹੈ ਕਿ ਆਖਿਰ ਇਸ ਪਰਿਵਾਰ ਨੇ ਖੁਦਕੁਸ਼ੀ ਕਿਉਂ ਕੀਤੀ। ਕਾਰਨ ਜਿਹੜਾ ਨਿਕਲ ਕੇ ਸਾਹਮਣੇ ਉਹ ਹੈ ਕਿ 2 ਦਿਨ ਤੋਂ ਜਿਹੜਾ ਹੈ ਕਿ ਘਰ ਦਾ ਦਰਵਾਜ਼ਾ ਨਹੀਂ ਖੁੱਲਿਆ ਸੀਗਾ। ਰਿਸ਼ਤੇਦਾਰਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ, ਜਦੋਂ ਦਰਵਾਜ਼ਾ ਖੋਲ੍ਹਿਆ ਜਾਂਦਾ ਤੇ ਅੰਦਰ 5 ਜਿਹੜੀਆਂ ਮ੍ਰਿਤਕ ਦੇਹਾਂ ਜਿਹੜੀਆਂ ਉਹ ਮਿਲਦੀਆਂ ਨੇ। ਉਸ ਤੋਂ ਬਾਅਦ ਜਦੋਂ ਜਾਂਚ ਹੁੰਦੀ ਹੈ ਤੇ ਉਸ ਤੋਂ ਬਾਅਦ ਅੱਗੇ ਇੱਕ ਸੁਸਾਈਡ ਨੋਟ ਸਾਹਮਣੇ ਆਉਂਦਾ। ਸੁਸਾਈਡ ਨੋਟ ਦੇ ਵਿੱਚ ਜਿਹੜਾ ਕਿ ਮਨਮੋਹਨ ਸਿੰਘ, ਜੋ ਕਿ ਘਰ ਦਾ ਮੁਖੀ ਦੱਸਿਆ ਜਾਂਦਾ, ਡਾਕਖਾਨੇ ਦੇ ਵਿੱਚ ਨੌਕਰੀ ਕਰਦਾ ਸੀ, ਉਹਨੇ ਇਹ ਗੱਲ ਦੀ ਜਿਹੜੀ ਹੈ ਕਿ ਜ਼ਾਹਿਰ ਕੀਤੀ ਸੀ ਕਿ ਉਸ ਦੇ ਉੱਤੇ ਜਿਹੜਾ ਹੈ ਕਿ ਉਹ ਕਰਜ਼ਾ ਇੰਨਾ ਚੜ ਚੁੱਕਾ ਹੈ ਜਿਹਨੂੰ ਉਹ ਲਾਹਣ ਦੇ ਵਿੱਚ ਅਸਮਰਥ ਹੈਗਾ ਵਾ, ਜਿਸ ਤੋਂ ਬਾਅਦ ਪੂਰਾ ਪਰਿਵਾਰ ਜਿਹੜਾ ਹੈ ਕਿ ਉਹ ਇਸ ਤਰੀਕੇ ਦਾ ਖੌਫਨਾਕ ਕਦਮ ਚੱਕ ਰਿਹਾ ਵਾ। ਹਾਲੇ ਤੱਕ ਜਿਹੜੀ ਪੁਲਿਸ ਦੀ ਰਿਪੋਰਟ 'ਚ ਸਾਹਮਣੇ ਇਹ ਗੱਲ ਆਈ ਹੈ ਕਿ ਆਰਥਿਕ ਪੱਖੋਂ ਤੰਗ ਹੋਣ ਦੇ ਕਰਕੇ ਪੁਲਿਸ ਜਿਹੜਾ ਇਸ ਪਰਿਵਾਰ ਨੇ ਜਿਹੜਾ ਹੈ ਕਿ ਉਹ ਸੁਸਾਈਡ ਕੀਤਾ ਹੈ, ਪਰ ਇੱਕੋ ਪਰਿਵਾਰ ਦੇ 5 ਜੀਆਂ ਵੱਲੋਂ ਸੁਸਾਈਡ ਕਰ ਜਾਣਾ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਖੜੇ ਕਰਦਾ ਹੈ। ਅਕਸਰ ਪਰਿਵਾਰ ਦੇ ਉੱਤੇ ਇਹੋ ਜਿਹੀ ਕੀ ਗੱਲ ਆ ਗਈ ਸੀਗੀ ਜਿਸ ਤੋਂ ਬਾਅਦ ਇਹ ਖੌਫਨਾਕ ਕਦਮ ਚੱਕਿਆ ਗਿਆ। ਇਸ ਵੇਲੇ ਮੈਂ ਸਿਵਲ ਹਸਪੀਟਲ Jalandhar ਦੀ ਮੋਰਚਰੀ ਦੇ ਬਾਹਰ ਹਾਂ, ਜਿੱਥੇ ਮ੍ਰਿਤਕ ਦੇਹਾਂ ਨੂੰ ਰੱਖਿਆ ਗਿਆ ਵਾ। ਕਿਉਂ ਕਾਰਨ ਉਹਦਾ ਇਹੀ ਹੈ ਕਿ ਪੁਲਿਸ ਵੱਲੋਂ ਜਿਹੜਾ ਹੈ ਕਿ ਹੁਣ ਪ੍ਰੋਪਰ ਇੱਕ ਪ੍ਰੋਟੋਕਾਲ ਦੇ ਅਧੀਨ ਜਿਹੜਾ ਹੈ ਕਿ ਉਹ ਇੱਕ ਪੋਸਟਮਾਰਟਮ ਹੋਏਗਾ, ਡਾਕਟਰੀ ਬੋਰਡ ਬੈਠੇਗਾ, ਜਿਸ ਤੋਂ ਬਾਅਦ ਜਿਹੜਾ ਕਿ ਅਸਲ ਜਿਹੜੀ ਜਾਣਕਾਰੀ ਪੁਲਿਸ ਨੂੰ ਮਿਲੀ ਹੈ ਕਿ ਸੁਸਾਈਡ ਕੀਤਾ ਗਿਆ ਹੈ ਇਸ ਪਰਿਵਾਰ ਵੱਲੋਂ, ਉਹਦੀ ਪੂਰੀ ਪੁਖਤਾ ਨਾਲ ਜਾਂਚ ਕੀਤੀ ਜਾਏਗੀ। ਹਾਲਾਂਕਿ ਮੈਂ ਇਸ ਮਾਮਲੇ ਦੇ ਵਿੱਚ ਅਪਡੇਟ ਇੱਕ ਹੋਰ ਦੱਸ ਦਿਆਂ ਕਿ ਮਨਮੋਹਨ ਨੇ ਸੁਸਾਈਡ ਨੋਟ ਦੇ ਵਿੱਚ ਉਹ ਕੱਲੀ ਕੱਲੀ ਗੱਲ ਦਾ ਜ਼ਿਕਰ ਕੀਤਾ ਹੈ ਕਿ ਉਹਨੇ ਲੋਨ ਕਿਹਦੇ ਕੋਲੋਂ ਲਿਆ ਸੀ, ਕਿਹਦੀ ਕਿਸ਼ਤ ਉਹਨੇ ਦੇਣੀ ਸੀ, ਕਿੰਨਾ ਵਿਆਜ ਉਹਨੂੰ ਚੱਲ ਰਿਹਾ ਸੀ। ਹਾਲਾਂਕਿ ਇਹ ਵੀ ਗੱਲ ਇੱਕ ਅਹਿਮ ਨਿਕਲ ਕੇ ਸਾਹਮਣੇ ਆਈ ਹੈ ਕਿ ਆਉਣ ਵਾਲੀਆਂ 2 ਕਿਸ਼ਤਾਂ ਦੇ ਪੈਸੇ ਜਿਹੜੇ ਨੇ ਉਹ ਘਰ ਦੇ ਵਿੱਚ ਫਲਾਣੇ ਫਲਾਣੇ ਡਰਾਅ ਦੇ ਵਿੱਚ ਰੱਖੇ ਗਏ ਨੇ। ਇਹ ਵੀ ਗੱਲ ਮਨਮੋਹਨ ਨੇ ਜਿਹੜੀ ਹੈ ਕਿ ਆਪਣੇ ਸੁਸਾਈਡ ਨੋਟ 'ਚ ਲਿਖੀ ਸੀਗੀ। ਪਰ ਇੱਕ ਗੱਲ ਹੋਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਉਹ ਇਹ ਕਿ ਜਦੋਂ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਮਨਮੋਹਨ ਨੇ ਜਿਹੜਾ ਕਿ ਪਿੰਡ ਦੇ ਲੋਕਾਂ ਕੋਲੋਂ ਹੀ ਜਿਹੜਾ ਕਿ ਉਹ ਕਰਜ਼ ਲਿਆ ਹੋਇਆ ਸੀਗਾ, ਜਿਸ ਤੋਂ ਬਾਅਦ ਘਰ ਦੇ ਵਿੱਚ ਕਲੇਸ਼ ਚੱਲ ਰਿਹਾ ਸੀ, ਜਿਸ ਤੋਂ ਬਾਅਦ ਇਹ ਸਾਰੀ ਬਣਤਰ ਬਣੀ ਹੈ ਜਿਸ ਤਰੀਕੇ ਦੇ ਨਾਲ ਇਹ ਸੁਸਾਈਡ ਹੋਇਆ ਵੈ। ਪਰ ਜਾਣਕਾਰੀ ਇਹੀ ਹੈ ਕਿ ਮਨਮੋਹਨ ਨੇ ਪਹਿਲਾਂ ਜਿਹੜਾ ਹੈ ਕਿ ਆਪਣੇ ਬੇਟੀਆਂ ਨੂੰ ਜਿਹੜਾ ਹੈ ਕਿ ਆਪ ਗਲਾ ਘੁੱਟ ਕੇ ਮਾਰਿਆ ਵਾ, ਜਿਨ੍ਹਾਂ ਦੀ ਉਮਰ 28 ਤੋਂ 32 ਸਾਲ ਦੇ ਵਿੱਚ ਦੱਸੀ ਜਾਂਦੀ ਹੈ। ਉਸ ਤੋਂ ਬਾਅਦ ਵਾਈਫ ਜਿਹੜੀ ਹੈ ਕਿ ਉਹਦੀ ਉਮਰ 40 ਤੋਂ 45 ਸਾਲ ਦੇ ਕਰੀਬ ਹੈ ਤੇ ਘਰ ਦੇ ਵਿੱਚ ਇੱਕ ਦੋਹਤੀ 3 ਸਾਲ ਦੀ ਜਿਹੜੀ ਹੈ ਉਹ ਵੀ ਜਿਹੜੀ ਹੈ ਕਿ ਮੌਤ ਦੇ ਘਾਟ ਉਤਾਰੀ ਗਈ ਹੈ। ਪੁਲਿਸ ਵੱਖਰੇ ਵੱਖਰੇ ਜਿਹੜੇ ਕਿ ਉਹ ਪਹਿਲੂਆਂ ਤੋਂ ਜਾਂਚ ਕਰ ਰਹੀ ਹੈ, ਹਰੇਕ ਐਂਗਲ ਨੂੰ ਪੁਲਿਸ ਤਰਾਸ਼ ਰਹੀ ਹੈ ਕਿ ਮਨਮੋਹਨ ਕਿਹੜੇ ਲੋਕਾਂ ਦੇ ਸੰਪਰਕ 'ਚ ਸੀਗਾ। 2 ਨਾਮਾਂ ਦਾ ਜਿਹੜਾ ਕਿ ਉਹ ਸੁਸਾਈਡ ਨੋਟ ਦੇ ਵਿੱਚ ਜ਼ਿਕਰ ਹੋ ਰਿਹਾ ਵਾ। ਹਾਲਾਂਕਿ ਇਹ ਗੱਲ ਜ਼ਰੂਰ ਮਨਮੋਹਨ ਨੇ ਸੁਸਾਈਡ ਨੋਟ ਦੇ ਵਿੱਚ ਹੀ ਲਿਖੀ ਹੈ ਕਿ ਉਸ ਦੀ ਮੌਤ ਤੋਂ ਬਾਅਦ ਕਿਸੇ ਨੂੰ ਵੀ ਜਿਹੜਾ ਕਿ ਉਹ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਇਹ ਜਿਹੜਾ ਫੈਸਲਾ ਵਾ ਉਹ ਆਪਦੀ ਜਿਹੜੀ ਹੈ ਕਿ ਰਜ਼ਾਮੰਦੀ ਦੇ ਨਾਲ ਕਰ ਰਹੇ ਨੇ ਤੇ ਸੁਸਾਈਡ ਦੀ ਜਿਹੜੀ ਆਪਣੇ ਇਹਨੂੰ ਅਟੈਂਪਟ ਕਰ ਰਹੇ ਨੇ, ਉਹ ਆਪਦੀ ਮਰਜ਼ੀ ਦੇ ਨਾਲ ਕਰਦੇ ਪਏ ਨੇ। ਪੁਲਿਸ ਹਰੇਕ ਪਹਿਲੂ ਤੋਂ ਜਿਹੜਾ ਕਿ ਜਾਂਚ ਕਰ ਰਹੀ ਹੈ, ਕਿਉਂਕਿ ਇੱਕੋ ਪਰਿਵਾਰ ਦੇ 5 ਜੀਆਂ ਦਾ ਇਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਸੁਸਾਈਡ ਕਰ ਜਾਣਾ, ਮਹਿਜ਼ 5 ਤੋਂ 7 ਲੱਖ ਰੁਪਏ ਦੇ ਕਰਜ਼ ਦੀ ਗੱਲ ਜਿਹੜੀ ਹੈ ਕਿ ਸਾਹਮਣੇ ਆ ਰਹੀ ਹੈ। ਹੁਣ ਪੁਲਿਸ ਜਿਹੜੀ ਹੈ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹੜੀ ਉਹਨਾਂ ਨੇ ਰਾਤ ਤੋਂ ਸ਼ੁਰੂ ਕਰ ਦਿੱਤੀ ਸੀਗੀ। ਮਾਮਲੇ 'ਚ FIR ਹਾਲੇ ਤੱਕ ਦਰਜ ਨਹੀਂ ਕੀਤੀ ਗਈ। ਕਾਰਨ ਉਹਦਾ ਇਹੀ ਹੈ ਕਿ ਪਰਿਵਾਰ ਦਾ ਇੱਕ ਸਦੱਸਿਆ ਆਸਟ੍ਰੇਲੀਆ ਰਹਿੰਦਾ ਵੈ, ਜਿਹਨੂੰ ਮਨਮੋਹਨ ਦਾ ਬੇਟਾ ਦੱਸਿਆ ਜਾ ਰਿਹਾ। ਬੇਟੇ ਦੇ ਆਉਣ ਤੋਂ ਬਾਅਦ ਸਾਰੇ ਪਹਿਲੂਆਂ ਦੀ ਜਿਹੜੀ ਹੈ ਕਿ ਪੁਲਿਸ ਉਨੀ ਦੇਰ ਤੱਕ ਜਾਂਚ ਕਰ ਰਹੀ ਹੈ। ਕੌਣ ਮਨਮੋਹਨ ਨੂੰ ਮਿਲ ਰਿਹਾ ਸੀਗਾ, ਮਨਮੋਹਨ ਦੀ ਕਾਲ ਡਿਟੇਲ ਕੱਢੀ ਜਾ ਰਹੀ ਹੈ, ਮਨਮੋਹਨ ਜ਼ਿਆਦਾ ਕਿੰਨਾ ਲੋਕਾਂ ਦੇ ਸੰਪਰਕ 'ਚ ਸੀਗਾ, ਕਿਆ ਮਨਮੋਹਨ ਦੇ ਉੱਤੇ ਕਿਸੇ ਤਰੀਕੇ ਦਾ ਆਰਥਿਕ ਬੋਝ ਪਾਇਆ ਜਾ ਰਿਹਾ ਸੀ, ਕਿਆ ਉਹਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ? ਕਿਉਂਕਿ 5 ਤੋਂ 7 ਲੱਖ ਰੁਪਏ ਦੇ ਕਰਜ਼ ਨੂੰ ਲੈ ਕੇ ਇੰਨੀ ਕੋਈ ਬਹੁਤ ਵੱਡੀ ਅਮਾਉਂਟ ਨਹੀਂ ਹੈਗੀ। ਲੋਕ ਵੀ ਇਹੀ ਗੱਲ ਕਹਿ ਰਹੇ ਨੇ ਕਿ ਪਰ ਇਸ ਤਰੀਕੇ ਦੇ ਨਾਲ ਪੂਰੇ ਦਾ ਪੂਰਾ ਪਰਿਵਾਰ ਹੀ ਖਤਮ ਕਰ ਲੈਣਾ, ਉਹਦੇ ਪਿੱਛੇ ਕੋਈ ਨਾ ਕੋਈ ਗੱਲ ਜ਼ਰੂਰ ਇਹਦੇ ਵਿੱਚ ਹੋ ਸਕਦੀ ਹੈ, ਜਿਹਨੂੰ ਅਸੀਂ ਜਿਹੜਾ ਹੈ ਕਿ ਜਾਂਚ ਕਰਦੇ ਪਏ ਹਾਂ। ਘਰ ਦੇ ਆਲੇ ਦੁਆਲੇ ਦੇ ਸੀਸੀਟੀਵੀ, ਮਨਮੋਹਨ ਕਿੱਥੇ ਜਾ ਰਿਹਾ ਸੀ, ਕਿੰਨਾਂ ਨੂੰ ਮਿਲ ਰਿਹਾ ਸੀ, ਕਿਸ ਤਰੀਕੇ ਦੇ ਨਾਲ ਮਿਲਨ ਵਰਤਨ ਹੁੰਦਾ ਸੀਗਾ, ਯਾਨੀ ਕਿ ਪੁਲਿਸ ਜਿਹੜਾ ਹੈ ਕਿ ਹਰੇਕ ਉਹ ਇਨਵੈਸਟੀਗੇਸ਼ਨ ਪਹਿਲੂ ਤੋਂ ਜਾਂਚ ਕਰ ਰਹੀ ਹੈ। ਐਸਐਸਪੀ ਮੁਖਵਿੰਦਰ ਸਿੰਘ ਭੁੱਲਰ ਹੋਰਾਂ ਨਾਲ ਜਦੋਂ ਮੇਰੀ ਗੱਲ ਹੋਈ ਹੈ, ਉਹਨਾਂ ਨੇ ਵੀ ਇਹੀ ਗੱਲ ਆਖੀ ਹੈ ਕਿ ਅਸੀਂ ਹਾਲੇ ਜਿਹੜਾ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਆਧਾਰ ਦੇ ਉੱਤੇ ਹੀ ਬੋਡੀਆਂ ਨੂੰ ਸਿਵਲ ਹਸਪੀਟਲ ਰਖਾਤਾ ਹੈ। ਇਸ ਮਾਮਲੇ ਦੀ ਜਿਹੜਾ ਕਿ ਡਾਕਟਰੀ ਸਲਾਹ ਵੀ ਲਿੱਤੀ ਜਾਏਗੀ ਕਿ ਜਿਹੜੀਆਂ ਮ੍ਰਿਤਕ ਦੇਹਾਂ ਨੇ ਇਹ ਕਦੋਂ ਜਿਹੜਾ ਕਿ ਉਹ ਦਮ ਤੋੜ ਗਈਆਂ ਸੀ, ਕਿਆ ਗਲੇ ਤੋਂ ਇਲਾਵਾ ਹੋਰ ਕਿਤੇ ਸਰੀਰ ਤੇ ਕਿਸੇ ਤਰੀਕੇ ਦੇ ਕੋਈ ਨਿਸ਼ਾਨ ਹੈਗੇ ਨੇ, ਤਾਂ ਕਿ ਜਿਹੜੀ ਅਸੀਂ ਇਨਵੈਸਟੀਗੇਸ਼ਨ ਹੈ ਉਸ ਤਰੀਕੇ ਦੇ ਨਾਲ ਜਿਹੜਾ ਕਿ ਅੱਗੇ ਆਰੰਭ ਕਰ ਦਿੱਤੀ ਜਾਵੇ। ਰਿਸ਼ਤੇਦਾਰਾਂ ਕੋਲੋਂ ਹਾਲੇ ਤੱਕ ਪੁੱਛਗਿੱਛ ਹੋ ਰਹੀ ਹੈ, ਪਰਿਵਾਰ 'ਚ ਕਿਸ ਤਰੀਕੇ ਦਾ ਮਾਹੌਲ ਸੀਗਾ, ਸਵਾਲ ਬਹੁਤ ਸਾਰੇ ਨੇ। ਪੁਲਿਸ ਸਾਰੇ ਪਹਿਲੂਆਂ ਤੋਂ ਜਿਹੜਾ ਹੈ ਕਿ ਉਹ ਇਸ ਮਾਮਲੇ ਦੀ ਜਾਂਚ ਕਰਨ ਦੇ ਵਿੱਚ ਜਿਹੜਾ ਹੈ ਕਿ ਉਹ ਦਾਅਵਾ ਕਰ ਰਹੀ ਹੈ, ਪਰ ਹੁਣ ਦੇਖਣਾ ਹੋਏਗਾ ਕਿ ਪੁਲਿਸ ਜਦੋਂ ਇਸ ਮਾਮਲੇ ਦੇ ਵਿੱਚ 174 ਦੀ ਕਾਰਵਾਈ ਕਰਦੀ ਹੈ ਜਾਂ ਕਿਸੇ ਵਿਅਕਤੀ ਦੇ ਉੱਤੇ ਜਿਹੜਾ ਹੈ ਕਿ ਉਹ ਮਾਮਲਾ ਦਰਜ ਕਰਦੀ ਹੈ। ਹੁਣ ਦੇਖਣਾ ਹੋਏਗਾ ਕਿ ਪੁਲਿਸ ਆਪਣੀ ਰਿਪੋਰਟ ਅੱਗੇ ਕਿਸ ਤਰੀਕੇ ਨਾਲ ਪੇਸ਼ ਕਰਦੀ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC news, Jalandhar.